HoshiarPur news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ chetan kashyap. ਤੇ ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਹਲਕਾ dasuha ਅਧੀਨ ਆਉਂਦੇ ਪਿੰਡ ਉਸਮਾਨ ਸ਼ਹੀਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਤਕਰਾਰ ਪੈਦਾ ਹੋਇਆ ਹੈ ਤੇ ਤਕਰਾਰ ਇੱਥੋਂ ਤੱਕ ਵਧਿਆ ਹੈ ਕਿ ਦੋਹਾਂ ਧਿਰਾਂ ਵੱਲੋਂ ਇੱਕ ਦੂਜੇ ਦੇ ਉੱਪਰ ਗੋਲੀਆਂ ਚਲਾਉਣ ਦੇ ਦੋਸ਼ ਤੱਕ ਲਾਏ ਗਏ ਨੇ। ਹਾਲਾਂਕਿ ਜਿਵੇਂ ਹੀ ਇਹ ਮਾਮਲਾ hoshiarpur police ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਥਾਣਾ dasuha ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਵੱਲੋਂ ਇਸ ਸਾਰੇ ਮਾਮਲੇ ਦੀ ਪੜਤਾਲ ਨੂੰ ਅੱਗੇ ਵਧਾਇਆ ਜਾਂਦਾ ਹੈ ਤੇ ਇਸ ਤੋਂ ਬਾਅਦ dasuha police ਵੱਲੋਂ ਦੋਹਾਂ ਧਿਰਾਂ ਤੇ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਵਿਵਾਦ ਵਿਚਾਲੇ, ਇਸ ਲੜਾਈ ਵਿਚਾਲੇ ਇੱਕ ਨੌਜਵਾਨ ਜ਼ਖਮੀ ਵੀ ਹੋਇਆ ਹੈ, ਜਿਸ ਦਾ ਹੁਸ਼ਿਆਰਪੁਰ ਦੇ dasuha ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਇਸ ਸਾਰੇ ਮਾਮਲੇ ਦੀ ਇੱਕ VIDEO ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਜਿਸ ਦੇ ਹੱਥ ਦੇ ਵਿੱਚ ਰਾਈਫਲ ਨਜ਼ਰ ਆ ਰਹੀ ਹੈ ਤੇ ਉਸ ਤੋਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਥਾਣਾ dasuha ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਵੇਂ ਹੀ ਉਹਨਾਂ ਨੂੰ ਇਸ ਸਾਰੇ ਮਾਮਲੇ ਦੀ ਸੂਚਨਾ ਮਿਲਦੀ ਹੈ ਤਾਂ police ਪਾਰਟੀ ਤੁਰੰਤ ਮੌਕੇ ਤੇ ਪਹੁੰਚਦੀ ਹੈ। ਹਾਲਾਂਕਿ ਦੋਹਾਂ ਹੀ ਧਿਰਾਂ ਵੱਲੋਂ, ਉਹਨਾਂ ਦਾ ਕਹਿਣਾ ਕਿ ਦੋਹਾਂ ਧਿਰਾਂ ਵੱਲੋਂ ਜਿਹੜੇ ਇੱਕ ਦੂਜੇ ਦੇ ਉੱਪਰ ਗੋਲੀਆਂ ਚਲਾਉਣ ਦੇ, ਲੜਾਈ ਕਰਨ ਦੇ ਦੋਸ਼ ਲਾਏ ਜਾ ਰਹੇ ਨੇ ਤੇ ਅੱਠ ਕਿੱਲੇ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਇਹ ਸਾਰਾ ਵਿਵਾਦ ਆ ਜਿਹੜਾ ਦੋ ਧਿਰਾਂ ਵਿਚਾਲੇ ਪੈਦਾ ਹੋਇਆ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਦੋਹਾਂ ਹੀ ਧਿਰਾਂ ਤੇ police ਵੱਲੋਂ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕੀਤਾ ਗਿਆ ਹੈ। ਤੇ ਹੋਰ ਕੀ ਕੁਝ ਜਾਣਕਾਰੀ ਐਸਐਚਓ ਬਲਜਿੰਦਰ ਸਿੰਘ ਮੱਲੀ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅ, ਅੱਜ ਹੀ ਸਾਨੂੰ ਇਤਲਾਹ ਮਿਲੀ ਸੀ ਵੀ ਉਸਮਾਨ ਸ਼ਹੀਦ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਦੋਵਾਂ ਧਿਰਾਂ ਦਾ। ਸਾਡੀ police ਪਾਰਟੀ ਤੇ ਅਸੀਂ ਮੌਕੇ ਦੇ ਉੱਤੇ ਗਏ ਸੀਗੇ। ਉੱਥੇ ਅਸੀਂ ਜਦੋਂ ਜਾ ਕੇ ਦੇਖਿਆ ਕਿ ਉੱਥੇ ਇੱਕ ਧਿਰ ਹੈ ਗੁਰਦੀਪ ਸਿੰਘ, ਗੁਰਦੀਪ ਸਿੰਘ ਧਿਰ ਆ ਆਪਣੇ ਜਿਹੜਾ ਨਾ ਜ਼ਮੀਨ ਖਰੀਦੀ ਆ ਉਸਮਾਨ ਸ਼ਹੀਦ ਦੇ ਵਿੱਚ ਚਾਰ ਕਿੱਲੇ, ਤੇ ਜਿਹੜੀ ਦੂਸਰੀ ਧਿਰ ਸੀ ਉਹ ਗੁਰਨਾਮ ਸਿੰਘ ਧਿਰ ਸੀ, ਉਹ ਬੇਗੋਵਾਲ ਦੀ ਸੀ, ਉਹਨਾਂ ਦੀ ਵੀ ਚਾਰ ਕਿੱਲੇ ਜ਼ਮੀਨ ਸੀਗੀ। ਜਿਹੜੀ ਗੁਰਦੀਪ ਸਿੰਘ ਧਿਰ ਨੇ ਜਿਹੜੇ ਗੁਰਨਾਮ ਸਿੰਘ ਦੇ ਚਾਚਾ ਸੀ ਗੁਰਮੇਲ ਸਿੰਘ ਜਿਹੜੇ ਕੈਨੇਡਾ ਰਹਿੰਦੇ, ਉਹਨਾਂ ਕੋਲ ਖਰੀਦ ਕੀਤੀ ਸੀ। ਅੱਜ ਇਹਨਾਂ ਨੇ ਉੱਥੇ ਜ਼ਮੀਨ ਦੀ ਆਪਣੀ ਵੰਡ ਕਰਨੀ ਸੀ ਚਾਰ ਕਿੱਲਿਆਂ ਦੀ, ਤੇ ਉੱਥੇ ਜਿਹੜੀ ਗੁਰਨਾਮ ਸਿੰਘ ਧਿਰ ਵੀ ਆਈ ਸੀ ਕਾਫੀ ਬੰਦੇ ਲੈ ਕੇ, ਤੇ ਇਹ ਵੀ ਆਪਣੇ ਗੁਰਦੀਪ ਸਿੰਘ ਧਿਰ ਵੀ ਗਈ ਸੀ ਆਪਣੇ ਬੰਦੇ ਉੱਥੋਂ ਨਾਲ ਲੈ ਕੇ। ਜਦੋਂ ਉੱਥੇ ਮਿੰਤੀ ਇਹਨਾਂ ਨੇ ਕੀਤੀ ਜ਼ਮੀਨ ਦੀ, ਤੇ ਇਹਨਾਂ ਨੇ ਜਿਹੜੀ ਦੋਵਾਂ ਧਿਰਾਂ ਨੇ ਜਿਹਨਾਂ ਨੇ ਕਿਹਾ ਵੀ ਅਸੀਂ ਇਹ ਜ਼ਮੀਨ ਨਹੀਂ ਲੈਣੀ, ਉਹ ਕਹਿੰਦੇ ਅਸੀਂ ਇਸ ਸਾਈਡ ਤੋਂ ਲੈਣੀ ਹੈ, ਇਸ ਸਾਈਡ ਤੋਂ ਲੈਣੀ ਹੈ, ਇਸ ਕਰਕੇ ਇਹਨਾਂ ਦੀ ਉੱਥੇ ਬਹਿਸਬਾਜ਼ੀ ਹੋ ਗਈ ਤੇ ਇਹਨਾਂ ਦਾ ਉੱਥੇ ਲੜਾਈ ਝਗੜਾ ਹੋ ਗਿਆ। ਲੜਾਈ ਝਗੜੇ ਦੌਰਾਨ ਇਹਨਾਂ ਨੇ ਦੋਵਾਂ ਧਿਰਾਂ ਨੇ ਉੱਥੇ ਆਪਸ ਵਿੱਚ ਲੜਾਈ ਕੀਤੀ ਹੈ, ਤੇ ਜਿਹੜੀ ਗੁਰਦੀਪ ਸਿੰਘ ਧਿਰ ਵੱਲੋਂ ਆ ਵੀ ਉਹਨਾਂ ਇਲਜ਼ਾਮ ਲਾਇਆ ਵੀ ਇਹਨਾਂ ਨੇ ਸਾਡੇ ਤੇ ਫਾਇਰ ਕੀਤਾ ਰਾਈਫਲ ਦੇ ਨਾਲ ਉਹਦੇ ਲੜਕੇ ਕੁਲਵਿੰਦਰ ਸਿੰਘ ਨੇ। ਤੇ ਜਿਹੜੀ ਦੂਸਰੀ ਧਿਰ ਹੈ ਗੁਰਨਾਮ ਸਿੰਘ ਧਿਰ ਹੈ, ਉਹਨਾਂ ਵੀ ਕਿਹਾ ਵੀ ਸਾਡੇ ਤੇ ਇਹਨਾਂ ਨੇ ਫਾਇਰ ਕੀਤਾ। ਜਿਹੜੀ ਗੁਰਦੀਪ ਸਿੰਘ ਧਿਰ ਹੈ ਉਹ ਵੀ ਕਹਿ ਰਹੀ ਹੈ ਵੀ ਜਿਹੜੇ ਕੋਈ ਇੱਥੋਂ ਦੇ ਉਸਮਾਨ ਸ਼ਹੀਦ ਦੇ ਨੇ ਮਨਜੀਤ ਸਿੰਘ ਹੋਣੀ, ਇਸ ਧਿਰ ਨੇ ਨਾਲ ਆ ਕੇ ਇਹਨਾਂ ਨੇ ਸਾਡੇ ਮੇਰੀ ਦਾੜ੍ਹੀ ਪੱਟੀ ਆ, ਮੇਰੇ ਤੇ ਹਮਲਾ ਕੀਤਾ, ਮੈਨੂੰ ਮਾਰਿਆ ਕੁੱਟਿਆ। ਜਿਹੜੇ ਗੁਰਦੀਪ ਸਿੰਘ ਧਿਰ ਆ, ਜਿਹੜੇ ਗੁਰਦੀਪ ਸਿੰਘ ਨੇ ਉਹ ਬਾਨਵੇਂ ਸਾਲ ਦੀ ਉਮਰ ਦੇ ਨੇ ਬਜ਼ੁਰਗ, ਤੇ ਉੱਥੇ ਅਸੀਂ ਮੌਕੇ ਤੇ ਗਏ ਸੀਗੇ ਤੇ ਹੁਣ ਅਸੀਂ ਦੋਨਾਂ ਧਿਰਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਰਹੇ ਹਾਂ ਅਸੀਂ।
ਸਰ, ਕੋਈ ਵੀਡੀਓ ਵੀ ਇੱਦਾਂ ਦੀ ਵਾਇਰਲ ਹੋ ਰਹੀ ਜਿਹਦੇ ਵਿੱਚ ਅ, ਬੰਦੂਕ ਦਿਖਾਈ ਜਾ ਰਹੀ ਹੈ?
ਹਾਂਜੀ ਹਾਂਜੀ, ਮੈਂ ਦੇਖੀ ਹੈ ਵੀਡੀਓ, ਸ਼ਾਇਦ ਤੁਹਾਡੇ ਕੋਲ ਵੀਡੀਓ ਹੋਵੇ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਤੇ ਅਸੀਂ ਵੀਡੀਓ ਦੇ ਆਧਾਰ ਤੇ ਜੋ ਮਦਈਆਂ ਨੇ ਬਿਆਨ ਲਿਖਾਏ, ਉਹਦੇ ਵਿੱਚ ਅਸੀਂ ਕਾਰਵਾਈ ਕਰ ਦਿੱਤੀ ਹੈ ਜੀ ਅਸੀਂ।